ਵੈਗਰੂਜੀ ਕਾ ਖਾਲਸਾ ਵੈਗਰੂਜੀ ਕੀ ਫਤਿਹ ਅੱਜ ਆਪਾਂ ਜਿਹੜੀ ਗੱਲ ਕਰਨੀ ਹੈ ਥੋੜੀ ਜਿਹੀ ਲੰਬੀ ਹੋ ਜੂਗੀ ਪਰ ਇਹ ਬਹੁਤ ਸੰਜੀਦਾ ਗੱਲ ਆ ਇਹ ਗੱਲ ਕਰਨੀ ਹੈ ਕਿ ਕੱਲ ਜਿਹੜੇ ਮਤੇ ਪਾਸ ਕੀਤੇ ਗਏ ਆ ਵਿਧਾਨ ਸਭਾ ਚੋਂ ਜਿਹਦੇ ਚ ਸਰਕਾਰ ਆਪਦੇ ਜਾਣੇ ਪਾਣੀ ਦੀ ਰਾਖਾ ਬਣ ਕੇ ਨਿਕਲੀ ਆ ਉਹ ਕਿਵੇਂ ਸਾਡੇ ਨਾਲ ਰੱਖਾ ਰਾਖੀ ਨਹੀਂ ਹੋਈ ਸਾਡੇ ਪਾਣੀ ਦੀ ਸਗੋਂ ਸਾਡੇ ਪਾਣੀ ਨੂੰ ਖੋਣ ਦੀ ਇੱਕ ਵਿਸਾਤ ਵਿਛਾਈ ਜਾ ਚੁੱਕੀ ਆ ਉਹ ਇੱਕ ਤਰ੍ਹਾਂ ਦਾ ਧਰੋ ਹੋਇਆ ਪੰਜਾਬ ਨਾਲ ਪ੍ਰਸ਼ਨ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਹਰਿਆਣਾ ਸਰਕਾਰ ਅਤੇ BBMP ਦੇ ذریعے ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਹਰਿਆਣਾ ਸਰਕਾਰ ਅਤੇ BBMP ਦੇ ذریعے ਪੰਜਾਬ ਦੇ ਹੱਕਾਂ ਨੂੰ ਖੋਣ ਦੀ ਕੋਸ਼ਿਸ਼ ਕਰ ਰਹੀ ਹੈ ਗੈਰ ਸੰਵਿਧਾਨਿਕ ਅਤੇ ਗੈਰ ਕਾਨੂੰਨੀ ਟੰਗਾ ਨਾਲ ਮੀਟਿੰਗ ਬੁਲਾ ਕੇ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣਾ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰਿਆਣਾ ਆਪਣੇ ਹਿੱਸੇ ਦਾ ਸਾਰਾ ਪਾਣੀ 31 ਮਾਰਚ ਤੱਕ ਵਰਤ ਚੁੱਕਾ ਹੈ। ਹੁਣ ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਦੇ ਹੱਕ ਦਾ ਪਾਣੀ ਹਰਿਆਣਾ ਨੂੰ ਦਿੱਤਾ ਜਾਵੇ। ਪਿਛਲੇ 3 ਸਾਲ ਵਿੱਚ ਭਗਵੰਤ ਮਾਨ ਸਰਕਾਰ ਨੇ ਪੰਜਾਬ ਦੇ ਹਰ ਖੇਤ ਵਿੱਚ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਵੱਡੇ ਪੱਧਰ ਉੱਤੇ ਨਹਿਰਾ ਅਤੇ ਖਾਲਿਆਂ ਦੀ ਉਸਾਰੀ ਕੀਤੀ ਗਈ ਹੈ। ਸਾਲ 2021 ਤੱਕ ਪੰਜਾਬ ਦੇ ਸਿਰ 22% ਰਕਬੇ ਨੂੰ ਨਹਿਰੀ ਪਾਣੀ ਨਹੀਂ ਛੱਜਿਆ ਜਾਂਦਾ ਸੀ ਪਰ ਅੱਜ ਪੰਜਾਬ ਵਿੱਚ 60% ਰਕਬੇ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਪੰਜਾਬ ਦੇ ਪਾਣੀ ਦੀ ਇੱਕ ਇੱਕ ਬੂੰਦ ਪੰਜਾਬ ਲਈ ਕੀਮਤੀ ਹੈ ਪੰਜਾਬ ਹੁਣ ਕਿਸੇ ਹੋਰ ਰਾਜ ਨੂੰ ਆਪਣੇ ਹਿੱਸੇ ਦਾ ਪਾਣੀ ਨਹੀਂ ਦੇਵੇਗਾ ਹਰਿਆਣਾ ਰਾਜ ਨੇ 6 April 2025 ਨੂੰ ਪੰਜਾਬ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਪੀਣ ਲਈ ਪਾਣੀ ਦੀ ਲੋੜ ਹੈ ਪੰਜਾਬ ਨੇ ਵੱਡਾ ਦਿਲ ਦਿਖਾਉਂਦੇ ਹੋਏ ਹਰਿਆਣਾ ਰਾਜ ਨੂੰ ਆਪਣੇ ਹਿੱਸੇ ਵਿੱਚੋਂ 4000 ਕਿਊਸਿਕ ਪਾਣੀ ਦਿੱਤਾ ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਦਿੱਤੀ ਹੈ ਕਿ ਕਿਸੇ ਵੀ ਪਿਆਸੇ ਨੂੰ ਪਾਣੀ ਦੇਣਾ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ ਹਰਿਆਣਾ ਦੀ ਆਬਾਦੀ 3 ਕਰੋੜ ਹੈ ਤੇ 3 ਕਰੋੜ ਲੋਕਾਂ ਨੂੰ ਪੀਣ ਅਤੇ ਹੋਰ ਵਿਅਕਤੀਗਤ ਲੋੜਾਂ ਨੂੰ ਪੂਰਾ ਕਰਨ ਦੇ ਮੰਤਵ ਲਈ 1700 ਕਿਊਸਿਕ ਪਾਣੀ ਦੀ ਲੋੜ ਹੈ ਪਰ ਪਰ ਹਰਿਆਣਾ ਨੇ ਪੰਜਾਬ ਰਾਜ ਤੋਂ 4000 ਕਿਊਸਿਕ ਪਾਣੀ ਮੰਗਿਆ ਅਤੇ ਅਸੀਂ ਇਨਸਾਨੀਅਤ ਦੇ ਨਾਤੇ ਉਹਨਾਂ ਨੂੰ 4000 ਕਿਊਸਿਕ ਪਾਣੀ ਦੇ ਦਿੱਤਾ ਹੁਣ ਹਰਿਆਣਾ ਰਾਜ ਕਹਿ ਰਿਹਾ ਹੈ ਕਿ ਉਹਨਾਂ ਨੂੰ 8500 ਕਿਊਸਿਕ ਪਾਣੀ ਚਾਹੀਦਾ ਹੈ ਉਹਨਾਂ ਦੀ ਇਹ ਮੰਗ ਪੂਰੀ ਕਰਨ ਲਈ ਪੰਜਾਬ ਕੋਲ ਫालतू ਪਾਣੀ ਨਹੀਂ ਹੈ ਪਰੰਤੂ ਭਾਜਪੀ ਨੇ ਜ਼ਬਰਦਸਤੀ ਕਰਕੇ ਗੈਰ ਸੰਵਿਧਾਨਿਕ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਬੀਬੀਐਮਬੀ ਦੀ ਮੀਟਿੰਗ ਬੁਲਾਈ ਅਤੇ ਮਤਾ ਪਾਸ ਕਰ ਦਿੱਤਾ ਕਿ ਪੰਜਾਬ ਆਪਣੇ ਹਿੱਸੇ ਦੇ ਪਾਣੀ ਵਿੱਚੋਂ ਹਰਿਆਣਾ ਰਾਜ ਨੂੰ ਪਾਣੀ ਦੇਵੇਗਾ ਇਹ ਸਾਨੂੰ ਮਨਜ਼ੂਰ ਨਹੀਂ ਹੈ ਇਸ ਲਈ ਇਹ ਸਦਨ ਅੱਜ ਸਰਬਸੰਮਤੀ ਨਾਲ ਇਹ ਫੈਸਲਾ ਲੈਂਦੇ ਅਤੇ ਮਤਾ ਪਕਾਉਂਦੇ ਹੋਏ ਸਿਫਾਰਿਸ਼ ਕਰਦਾ ਹੈ ਕਿ ਨੰਬਰ 1 ਪੰਜਾਬ ਸਰਕਾਰ ਆਪਣੇ ਹਿੱਸੇ ਦੇ ਪਾਣੀ ਵਿੱਚੋਂ ਇੱਕ ਵੀ ਬੂੰਦ ਹਰਿਆਣਾ ਨੂੰ ਨਹੀਂ ਦੇ ਸਕਦਾ ਦੇ ਸਕਦੀ ਇਨਸਾਨੀਅਤ ਦੇ ਨਾਤੇ ਪੀਣ ਲਈ ਜੋ 4000 ਕਿਊਸਕ ਪਾਣੀ ਹਰਿਆਣਾ ਰਾਜ ਨੂੰ ਦਿੱਤਾ ਜਾ ਰਿਹਾ ਹੈ ਉਹ ਜਾਰੀ ਰਹੇਗਾ ਇਸ ਤੋਂ ਇਲਾਵਾ ਇੱਕ ਵੀ ਪਾਣੀ ਦੀ ਬੂੰਦ ਵੀ ਨਹੀਂ ਦਿੱਤੀ ਜਾਵੇਗੀ ਇਹ ਸਦਨ ਭਾਰਤੀ ਜਨਤਾ ਪਾਰਟੀ ਵੱਲੋਂ ਗੈਰ ਕਾਨੂੰਨੀ ਅਤੇ ਗੈਰ ਸੰਵਿਧਾਨਕ ਤਰੀਕੇ ਨਾਲ BBMP ਦੀ ਬੁਲਾਈ ਗਈ ਮੀਟਿੰਗ ਦੀ ਘੋਰ ਨਿੰਦਾ ਕਰਦਾ ਹੈ ਨੰਬਰ 3 ਮੌਜੂਦਾ ਕੇਂਦਰ BBMP ਕੇਵਲ ਕੇਂਦਰ ਸਰਕਾਰ ਦੀ ਘਟਕੁਤਲੀ ਬਣ ਕੇ ਰਹਿ ਗਿਆ ਹੈ ਮੀਟਿੰਗ ਵਿੱਚ ਨਾ ਪੰਜਾਬ ਦੀ ਗੱਲ ਸੁਣੀ ਜਾ ਰਹੀ ਹੈ ਨਾ ਪੰਜਾਬ ਦੇ ਹੱਕਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ ਇਸ ਲਈ BBMP ਦਾ ਪੁਨਰਗਠਨ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਹੱਕਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ ਸਤਲੁਜ ਰਾਵੀ ਅਤੇ ਬਿਆਸ ਨਦੀਆਂ ਕੇਵਲ ਪੰਜਾਬ ਵਿੱਚੋਂ ਗੁਜ਼ਰਦੀਆਂ ਹਨ ਫਿਰ ਇਹਨਾਂ ਨਦੀਆਂ ਦਾ ਪਾਣੀ ਦੂਜੇ ਰਾਜਾਂ ਨੂੰ ਕਿਸ ਹਦਾ ਦੇ ਦਿੱਤਾ ਜਾਂਦਾ ਹੈ ਸਾਲ ਮੈਂ ਮੈਂ ਬੇਨਤੀ ਕਰਦਾ ਕਿ साइलेंस रखी जाए बैठो बैठो हां जी हम डिस्कशन हो चुकी है प्लीज बैठो स्पीकर साहब अमन अरोड़ा जी डिस्कशन हो चुकी है जी सर, बहस खत्म हो गई है जी बैठो अरोड़ा साहब बैठो बहस खत्म हो चुकी है बैठो बैठो प्लीज बैठो ਸਤਲੁਜ ਰਾਵੀ ਅਤੇ ਬਿਆਸ ਨਦੀਆਂ ਕੇਵਲ ਪੰਜਾਬ ਵਿੱਚੋਂ ਗੁਜ਼ਰਦੀਆਂ ਹਨ ਫਿਰ ਇਹਨਾਂ ਨਦੀਆਂ ਦਾ ਪਾਣੀ ਦੂਜੇ ਰਾਜਾਂ ਨੂੰ ਕਿਸ ਅਧਾਰ ਤੇ ਦਿੱਤਾ ਜਾਂਦਾ ਹੈ ਸਾਲ 1981 ਵਿੱਚ ਜਦੋਂ ਇਹਨਾਂ ਨਦੀਆਂ ਦੇ ਪਾਣੀ ਨੂੰ ਰਾਜਾਂ ਦੇ ਵਿਚਕਾਰ ਵੰਡਣ ਦੀ ਸੰਧੀ ਤੇ ਹਸਤਾਖਰ ਕੀਤੇ ਗਏ ਸਨ ਉਸ ਸਮੇਂ ਨਦੀਆਂ ਵਿੱਚ ਜਿੰਨਾ ਪਾਣੀ ਲਿਖਿਆ ਗਿਆ ਸੀ ਅਤੇ ਜਿੰਨੇ ਪਾਣੀ ਦਾ ਵਟਵਾਰਾ ਕੀਤਾ ਗਿਆ ਸੀ ਅੱਜ ਉਸ ਸਮੇਂ ਨਾਲੋਂ ਇਹਨਾਂ ਨਦੀਆਂ ਵਿੱਚ ਪਾਣੀ ਦੀ ਮਾਤਰਾ ਬਹੁਤ ਘਟ ਗਈ ਹੈ ਇਸ ਲਈ ਇਹਨਾਂ ਨਦੀਆਂ ਦੇ ਪਾਣੀ ਦੇ ਵਟਵਾਰੇ ਲਈ ਨਵੀਂ ਸੰਧੀ ਬਣਾਈ ਜਾਵੇ BBMP ਦੀ ਕੋਈ ਵੀ ਮੀਟਿੰਗ ਬੁਲਾਉਣ ਲਈ ਕਾਨੂੰਨ ਵਿੱਚ ਇਹ ਲਿਖਿਆ ਹੈ ਕਿ ਕਿਸ ਤਰ੍ਹਾਂ ਦੀ ਮੀਟਿੰਗ ਲਈ ਕਿੰਨੇ ਦਿਨ ਦਾ ਨੋਟਿਸ ਦੇਣਾ ਪੈਂਦਾ ਪਰ BBMP ਵੱਲੋਂ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਜਾਂਦੀ ਤੇ ਰਾਤ ਨੂੰ ਗੈਰ ਕਾਨੂੰਨੀ ਢੰਗ ਨਾਲ ਮੀਟਿੰਗ ਬੁਲਾਈ ਜਾਂਦੀ ਹੈ ਇਹ ਸਦਨ BBMP ਨੂੰ ਨਿਰਦੇਸ਼ ਜੰਦਾ ਹੈ ਕਿ ਇਸ ਸੰਦਰਭ ਵਿੱਚ ਕਾਨੂੰਨ ਦੀ ਪਾਲਣਾ ਕੀ ਕਰੇ ਕਿਸ ਰਾਜ ਨੂੰ ਕਿੰਨਾ ਪਾਣੀ ਦਿੱਤਾ ਜਾਵੇਗਾ ਇਹ 1981 ਸੰਧੀ ਵਿੱਚ ਲਿਖਿਆ ਗਿਆ ਹੈ BBMP ਕੋਲ ਇਸ ਨੂੰ ਬਦਲਣ ਦਾ ਕੋਈ ਹੱਕ ਨਹੀਂ ਹੈ ਜੇਕਰ BBMP ਮੀਟਿੰਗ ਕਰਕੇ ਕਿਸੇ ਵੀ ਰਾਜ ਦੇ ਹੱਕ ਦਾ ਪਾਣੀ ਦੂਜੇ ਰਾਜ ਨੂੰ ਦੇਣ ਦਾ ਫੈਸਲਾ ਕਰਦੀ ਹੈ ਕਰਦਾ ਹੈ ਦਾ ਬੀਬੀ ਐਮਬੀ ਦਾ ਇਹ ਫੈਸਲਾ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਿਕ ਹੋਵੇਗਾ ਬੀਬੀ ਐਮਬੀ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਫੈਸਲੇ ਲੈਣ ਤੋਂ ਗੁਰੇਜ਼ ਕਰੇ ਇਹ ਸਦਨ ਡੈਮ ਸੇਫਟੀ ਐਕਟ 2021 ਨੂੰ ਪੰਜਾਬ ਦੇ ਅਧਿਕਾਰਾਂ ਉੱਪਰ ਹਮਲਾ ਸਮਝਦਾ ਹੈ ਇਹ ਕਾਨੂੰਨ ਕਾਨੂੰਨੀ ਪੂਰੀ ਤਰ੍ਹਾਂ ਕੇਂਦਰ ਸਰਕਾਰ ਨੂੰ ਤਾਕਤ ਦਿੰਦਾ ਹੈ ਕਿ ਉਹ ਰਾਜਾਂ ਦੀਆਂ ਨਦੀਆਂ ਤੇ ਬੰਨਾਂ ਉੱਪਰ ਸਿੱਧਾ ਕੰਟਰੋਲ ਕਰ ਸਕੇ ਭਾਵੇਂ ਕਿ ਇਹ ਬੰਨ ਪੂਰੀ ਤਰ੍ਹਾਂ ਰਾਜ ਦੀ ਸੀਮਾ ਦੇ ਅੰਦਰ ਹਨ ਇਹ ਭਾਰ ਦੇ ਸੰਵਿਧਾਨਿਕ ਢਾਂਚੇ ਦੇ ਬਿਲਕੁਲ ਖਿਲਾਫ ਹੈ ਅਤੇ ਪੰਜਾਬ ਰਾਜ ਨੂੰ ਪਾਣੀ ਉੱਪਰ ਮਿਲੇ ਸੰਵਿਧਾਨਿਕ ਅਧਿਕਾਰਾਂ ਉੱਪਰ ਸਿੱਧਾ ਹਮਲਾ ਹੈ। ਇਸ ਲਈ ਇਹ ਸਦਨ ਕੇਂਦਰ ਸਰਕਾਰ ਨੂੰ ਮੰਗ ਕਰਦਾ ਹੈ ਕਿ ਡੈਮ ਸੇਫਟੀ ਐਕਟ 2021 ਨੂੰ ਤੁਰੰਤ ਰੱਦ ਕਰੇ ਅਤੇ ਪੰਜਾਬ ਸਰਕਾਰ ਇਸ ਕਾਨੂੰਨ ਨੂੰ ਪੂਰੀ ਤਰ੍ਹਾਂ ਅਸਵੀਕਾਰ ਕਰਦੀ ਹੈ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਾਂ ਉਹ ਹਾਂ ਕਹਿਣ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। एक मिनट हो गया जी हो गया हो गया जी देखो एक एक मिनट एक मिनट जी एक मिनट एक मिनट अगर मैं दोबारा वोटिंग करवा लेना ਮੈਂ ਜਿਹੜਾ ਮਤਾ ਮੈਂ ਦੁਆਰਾ VOTING ਕਰਵਾ ਰਿਹਾ ਜੀ ਇੱਕ ਮਿੰਟ ਜੀ ਮੈਂ ਦੁਆਰਾ VOTING ਕਰਵਾ ਰਿਹਾ ਜਿਹੜਾ ਮਤਾ ਪੇਸ਼ ਕੀਤਾ ਗਿਆ ਔਰ ਪੜਿਆ ਗਿਆ ਜਿਹੜੇ ਮਾੜੇ ਮੈਂਬਰ ਉਸ ਪ੍ਰਸਤਾਵ ਦੇ ਹੱਕ ਵਿੱਚ ਜਨੂੰ ਹਾਂ ਕਹਿਣ ਜਿਹੜੇ ਮਾੜੇ ਮੈਂਬਰ ਪ੍ਰਸਤਾਵ ਦੇ ਵਿਰੋਧਨ ਉਹ ਨਾ ਕਹਿਣ ਕੋਈ ਨਾ ਆਲੀ ਆਵਾਜ਼ ਹੈ ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ ਹੁਣ ਇਹ ਆਪਣਾ ਜਿਹੜਾ ਤੁਸੀਂ ਹੁਣ ਸੁਣਿਆ ਹੋਊਗਾ ਮਾਨਯੋਗ ਸਪੀਕਰ ਸਾਹਿਬ ਨੇ ਕੀ ਬੋਲਿਆ ਹਾਲਾਂਕਿ ਉਹ ਪਾਣੀਆਂ ਬਾਰੇ ਲੜਦੇ ਰਹੇ ਆ ਉਹ ਬਹੁਤ ਸਮਝਦੂਗੀ ਸਮਝ ਰੱਖਦੇ ਆ ਪਾਣੀਆਂ ਦੀ ਪਰ ਉਹਨਾਂ ਨੇ ਜਿਹੜੇ ਮਤੇ ਪੜੇ ਤਾਂ ਕਿਸ ਕਾਲ ਚ ਪੜੇ ਤੇ ਕੀ ਮਤੇ ਪੜੇ ਮੈਂ ਉਤਲਾ ਜੋ ਉਹਨਾਂ ਨੇ ਪਰਪੇਖ ਪੜਿਆ ਉਹ ਛੱਡਦਾ ਪਿਆ ਉਹ ਤੁਸੀਂ ਸੁਣ ਲਿਆ ਹੈ ਉਹਨਾਂ ਨੇ ਇਹ ਗੱਲ ਗਾਂ ਆਖੀ ਹੈ ਕਿ ਇਹ ਸਾਨੂੰ ਮਨਜ਼ੂਰ ਨਹੀਂ ਜਦੋਂ ਅੱਗੇ ਸੁਣੋ ਇਸ ਲਈ ਇਹ ਸਦਨ ਅੱਜ ਸਰਬਸੰਮਤੀ ਨਾਲ ਇਹ ਫੈਸਲੇ ਲੈਂਦੇ ਅਤੇ ਮਤਾ ਪਕਾਉਂਦੇ ਹੋਏ ਸਿਫਾਰਿਸ਼ ਕਰਦਾ ਹੈ ਕਿ ਪਹਿਲਾ ਪੰਜਾਬ ਸਰਕਾਰ ਆਪਣੇ ਹਿੱਸੇ ਦੇ ਪਾਣੀ ਵਿੱਚੋਂ ਇੱਕ ਵੀ ਬੂੰਦ ਹਰਿਆਣੇ ਨੂੰ ਨਹੀਂ ਦੇ ਸਕਦੀ। ਇਨਸਾਨੀਅਤ ਦੇ ਨਾਤੇ ਪੀਣ ਲਈ ਜੋ 4000 ਕਿਊਸਿਕ ਪਾਣੀ ਹਰਿਆਣਾ ਰਾਜ ਨੂੰ ਦਿੱਤਾ ਜਾ ਰਿਹਾ ਹੈ ਉਹ ਜਾਰੀ ਰਹੇਗਾ। ਇਸ ਤੋਂ ਇਲਾਵਾ ਇੱਕ ਵੀ ਪਾਣੀ ਦੀ ਬੂੰਦ ਵੀ ਨਹੀਂ ਦਿੱਤੀ ਜਾਵੇਗੀ। ਹੁਣ ਇਹ ਕਦੋਂ ਤੱਕ ਜਾਰੀ ਰਹੂਗਾ ਇਹ ਕੋਈ ਨਹੀਂ ਦੱਸਿਆ ਕਦੋਂ ਤੱਕ ਨਹੀਂ ਜਾਰੀ ਰਹੂਗਾ ਇਹ ਨਹੀਂ ਦੱਸਿਆ ਮਤਿਆਂ ਚ ਨਹੀਂ ਪਾਇਆ ਇਹ ਡੇਟ ਪਾਉਣੀ ਜ਼ਰੂਰੀ ਸੀ। ਚਲੋ ਇਹਨੂੰ ਆਪਾਂ ਕਲੈਰੀਕਲ ਮਿਸਟੇਕ ਕਹਿ ਲੈਂਦੇ ਆ ਇੱਕ ਡਾਕੂਮੈਂਟੇਸ਼ਨ ਮਿਸਟੇਕ ਕਹਿ ਲੈਣੇ ਆ ਕੋਈ ਗੱਲ ਨਹੀਂ ਆਪਾਂ ਅੱਗੇ ਆਉਨੇ ਠੀਕ ਹੈ ਜੀ ਹੁਣ ਇਹਦੇ ਵਿੱਚੋਂ ਉਹਨਾਂ ਨੇ ਇੱਕ ਭਾਰਤ ਅਗਲਾ ਮਤਾ ਇਸ ਸਦਨ ਇਹ ਇਸ ਇਸ ਸਦਨ ਭਾਰਤੀ ਜਨਤਾ ਪਾਰਟੀ ਵੱਲੋਂ ਗੈਰ ਕਾਨੂੰਨੀ ਤੇ ਗੈਰ ਸੰਵਿਧਾਨਕ ਤਰੀਕੇ ਨਾਲ BBMP ਦੀ ਬੁਲਾਈ ਗਈ ਮੀਟਿੰਗ ਦੀ ਘੋਰ ਨਿੰਦਾ ਕਰਦਾ ਠੀਕ ਆ ਤੀਜਾ ਮਤਾ ਜਿਹਦੇ ਚ ਉਹ ਬੋਲੇ ਵੀ ਕਿ ਤੀਜਾ ਮਤਾ ਤੁਸੀਂ ਧਿਆਨ ਨਾਲ ਉਹਨੂੰ ਦੁਬਾਰਾ ਸੁਣ ਉਹਨਾਂ ਨੇ ਆਖਿਆ ਵੀ ਇਹ ਤੀਜਾ ਮਤਾ ਹੈ ਉਸ ਤੋਂ ਬਾਅਦ ਉਹ ਨੰਬਰ ਲੈਣੇ ਹਟ ਗਏ ਮਤਿਆਂ ਦੇ ਉਹਨੂੰ ਬਸ ਘੜੀਸਣ ਲੱਗੇ ਮਤਿਆਂ ਨੂੰ ਅੱਗੇ ਮੌਜੂਦਾ ਕੇਂਦਰ ਬੀਬੀਐਮਬੀ ਕੇ ਬੀਬੀਐਮਬੀ ਕੇਵਲ ਕੇਂਦਰ ਸਰਕਾਰ ਦੀ ਕੱਟਪੁਥਲੀ ਬਣ ਕੇ ਰਹਿ ਗਿਆ ਹੈ ਮੀਟਿੰਗ ਵਿੱਚ ਨਾ ਪੰਜਾਬ ਦੀ ਗੱਲ ਸੁਣੀ ਜਾ ਰਹੀ ਨਾ ਪੰਜਾਬ ਦੇ ਹੱਕਾਂ ਦੇ ਧਿਆਨ ਰੱਖਿਆ ਜਾ ਰਿਹਾ ਹੈ ਇਸ ਲਈ ਬੀਬੀਐਮਬੀ ਦਾ ਪੁਨਰਗਠਨ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਹੱਕਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ ਪੀਬੀਐਮਬੀ ਦਾ ਪੁਨਰਗਠਨ ਕਰਨਾ ਹੈ ਕਿ ਡੈਮਾ ਦਾ ਕੰਟਰੋਲ ਪੰਜਾਬ ਨੂੰ ਦਿੱਤਾ ਜਾਵੇ ਪਹਿਲਾ ਸਵਾਲ ਪੰਜਾਬ ਇੰਨੇ ਸਾਲਾਂ ਤੋਂ ਇਸ ਗੱਲ ਤੇ ਲੜਦਾ ਆਇਆ ਹੈ ਕੀ BBMP ਦੇ ਵਿਰੇਤ ਜਿੰਨਾ ਵੀ ਡੈਮ ਪੈਂਦੇ ਆ ਉਹ ਪੰਜਾਬ ਦੇ ਡੈਮ ਆ ਕਿਉਂਕਿ 78 79 80 ਐਕਟ ਦੇ ਵਿੱਚ ਸਾਡੇ ਸਾਰੇ ਡੈਮ ਸਾਡੇ ਸਾਰੇ ਹੈਡਵਰਕਸ ਦੇ ਉੱਤੇ ਕੇਂਦਰ ਦਾ ਕੰਟਰੋਲ ਹੋ ਗਿਆ ਸੀ ਸੋ BBMP ਦਾ ਪੁਨਰਗਠਨ ਨਹੀਂ ਹੋਣਾ ਚਾਹੀਦਾ BBMP ਦੇ ਸਾਰੇ ਡੈਮ ਸਾਨੂੰ ਸਮਰਪਿਤ ਹੋਣੇ ਚਾਹੀਦੇ ਆ ਪੰਜਾਬ ਦੇ ਨੂੰ ਵਾਪਸ ਮਿਲਣੇ ਚਾਹੀਦੇ ਆ ਹੁਣ ਮਤਾ ਨੰਬਰ ਚੌਥਾ ਜਿਹੜਾ ਸਭ ਤੋਂ ਖਤਰਨਾਕ ਆ ਸਤਲੁਜ ਰਾਵੀ ਅਤੇ ਬਿਆਸ ਨਦੀਆਂ ਕੇਵਲ ਪੰਜਾਬ ਵਿੱਚੋਂ ਗੁਜ਼ਰਦੀਆਂ ਹਨ ਫਿਰ ਇਹਨਾਂ ਨਦੀਆਂ ਦਾ ਪਾਣੀ ਦੂਜੇ ਰਾਜਾਂ ਨੂੰ ਕਿਸ ਅਧਾਰ ਤੇ ਦਿੱਤਾ ਜਾਂਦਾ ਹੈ ਇੱਥੋਂ ਤੱਕ ਇਹ ਗੱਲ ਠੀਕ ਆ ਸਾਲ 1981 ਵਿੱਚ ਜਦੋਂ ਇਹਨਾਂ ਨਦੀਆਂ ਦੇ ਪਾਣੀ ਨੂੰ ਰਾਜਾਂ ਦੇ ਵਿਚਕਾਰ ਵੰਡਣ ਦੀ ਸੰਧੀ ਤੇ ਹਸਤਾਖਰ ਕੀਤੇ ਗਏ ਸਨ ਉਸ ਸਮੇਂ ਨਦੀਆਂ ਵਿੱਚ ਜਿੰਨਾ ਪਾਣੀ ਲਿਖਿਆ ਗਿਆ ਸੀ ਅਤੇ ਜਿੰਨੇ ਪਾਣੀ ਦੀ ਵਟਵਾਰਾ ਕੀਤਾ ਗਿਆ ਸੀ ਅੱਜ ਉਸ ਸਮੇਂ ਨਾਲੋਂ ਇਹਨਾਂ ਨਦੀਆਂ ਵਿੱਚ ਪਾਣੀ ਦੀ ਮਾਤਰਾ ਬਹੁਤ ਘਟ ਗਈ ਹੈ ਇਸ ਲਈ ਇਹਨਾਂ ਨਦੀਆਂ ਦੇ ਪਾਣੀ ਦੇ ਵਟਵਾਰੇ ਲਈ ਨਵੀਂ ਸੰਧੀ ਬਣਾਈ ਜਾਵੇ ਇੱਕ ਗੱਲ ਯਾਦ ਰਵੇ ਕਿ ਸਤ ਸਤਲੁਜ ਰਾਵੀ ਅਤੇ ਬਿਆਸ ਜਿਹੜੇ ਪੰਜਾਬ ਚੋਂ ਨਿਕਲਦੇ ਆ ਇਹਨਾਂ ਦਾ ਦਰਿਆਵਾਂ ਦਾ ਪਾਣੀ ਦਾ ਵਟਵਾਰਾ ਪੰਜਾਬ ਨੇ ਕਦੀ ਵੀ ਨਹੀਂ ਮੰਨਿਆ ਇਹ ਇਹਨਾਂ ਨੂੰ ਇਹਨਾਂ ਦੇ ਉੱਤੇ ਕਦੀ ਵੀ ਅਸੀਂ ਇਹ ਨਹੀਂ ਮੰਨਿਆ ਕਿ ਇਹਦੇ ਟ੍ਰਿਬਿਊਨਲ 'ਚ ਅਸੀਂ ਜਾਵਾਂਗੇ ਜਾਂ ਟ੍ਰਿਬਿਊਨਲ ਨੂੰ ਅਸੀਂ ਮੰਨਿਆ ਨਹੀਂ ਤੇ ਉਹਦੇ ਹੈਗਾ ਕਿ ਇਹ ਪਾਣੀ ਜਿਹੜਾ ਹੈ ਨਰੋਲ ਪੰਜਾਬ ਦਾ ਹੈ ਇਹਦਾ ਵਟਵਾਰੇ ਕਰਕੇ ਨਵੀਆਂ ਸੰਧੀਆਂ ਕਿਉਂ ਲਿਖੀਆਂ ਜਾਂ ਕਿਉਂ ਤੁਸੀਂ ਮੰਨਦੇ ਹੋ ਇਸ ਗੱਲ ਨੂੰ ਇਹਦਾ ਮਤਲਬ ਤੁਸੀਂ ਪਾਣੀ ਦੀ ਦੀ ਵੰਡ ਨੂੰ ਮੰਨ ਗਏ ਇੱਥੇ ਆ ਵੀ ਚੌਥੇ ਮਤੇ ਦੇ ਵਿੱਚ ਤੇ ਜਦੋਂ ਤੁਸੀਂ ਇਹ ਮੰਨਦੇ ਹੋ ਤਾਂ ਇਹ ਯਾਦ ਰੱਖੇ ਇਹਦੇ ਉੱਤੇ ਅਸੀਂ ਧਰਮ ਯੁੱਧ ਮੋਰਚਾ ਲੜਿਆ ਇਹਦੇ ਉੱਤੇ ਸਾਡੇ ਪੰਜਾਬ ਦੇ ਵਿੱਚ ਅਸੀਂ ਲਹੂ ਡੋਲਿਆ ਅਸਕਾਲ ਤੱਕ ਸਾਹ ਤੇ ਹਮਲਾ ਹੋਇਆ ਬਹੁਤ ਤਕੜੀ ਲੜਾਈ ਲੜੇਆਂ ਅਸੀਂ ਇਹ ਲੜਾਈ ਇਹੀ ਸੀਗੀ ਕਿ ਅਸੀਂ ਪਾਣੀ ਪੰਜਾਬ ਦਾ ਵੰਡਣ ਨਹੀਂ ਦੇਵਾਂਗੇ ਇਹ ਪੰਜਾਬ ਦਾ ਪਾਣੀ ਨਰੋਲ ਪੰਜਾਬ ਦਾ ਹੈ ਤੇ ਇਹੀ ਸਮਝੌਤਾ ਕਰਕੇ ਲੌਂਗੋਵਾਲ ਆਇਆ ਸੀ ਜਿਹਦੇ ਕਰਕੇ ਉਹ ਉਹਨੂੰ ਗद्दार ਤੱਕ ਕਿਹਾ ਗਿਆ ਤੇ ਉਹਨੂੰ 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 ਸਿੰਘਾਂ ਨੇ ਉਸ ਨੂੰ ਅਕਸੈਪਟ ਨਹੀਂ ਕੀਤਾ ਉਸ ਸਮਝੌਤੇ ਨੂੰ ਸਿੱਖਾਂ ਨੇ ਕਦੀ ਵੀ ਅੱਜ ਵੀ ਕਿਸੇ ਵੀ ਸਰਕਾਰ ਵੇਲੇ ਆਪਾਂ ਇਹ ਨਹੀਂ ਅਕਸੈਪਟ ਕੀਤਾ ਵੀ ਟ੍ਰਿਬਿਊਨਲ ਦੇ ਵਿੱਚ ਜਾਇਆ ਜਾਵੇ ਤੇ ਵੰਡ ਕੀਤੀ ਜਾਵੇ ਪੰਜਾਬ ਨਿਰੋਲ ਰਪੇਰੀਅਨ ਸਟੇਟ ਆ ਇਸ ਪਾਣੀ ਦੀ ਤੇ ਇਹ ਪਾਣੀ ਨਿਰੋਲ ਪੰਜਾਬ ਦਾ ਇਹਦੇ ਵੰਡ ਦੇ ਉੱਤੇ ਸੰਧੀ ਦੁਬਾਰਾ ਦੀ ਗੱਲ ਕਰਨੀ ਇਟਸੈਲਫ ਹੀ ਗਲਤ ਆ ਤੇ ਮੈਂ ਹੈਰਾਨ ਸੀ ਕਿ ਉੱਥੇ ਦੋ ਅਕਾਲੀ ਐਮਐਲਏ ਵੀ ਹਾਜ਼ਰ ਸੀ ਜਿਹੜੇ ਬਾਹਰ ਕਹਿ ਰਹੇ ਆ ਜੀ ਬਹੁਤ ਦਹਾੜੇ ਇਹ ਕੀਤਾ ਉਹ ਕੀਤਾ ਤੇ ਉਹ ਇਸ ਗੱਲ ਦੇ ਮਤੇ ਤੇ ਵੀ ਹਾਂ ਕਰਕੇ ਕਿਵੇਂ ਆ ਗਏ ਇਹ ਸਵਾਲ ਉਹਨਾਂ ਨੂੰ ਵੀ ਹੈਗਾ ਕਿ ਭਾਈ ਤੁਸੀਂ ਕਿਉਂ ਇਹ ਕੰਮ ਕਰਕੇ ਆਏ ਤੁਹਾਨੂੰ ਤਾਂ ਪਤਾ ਸੀ ਇਸ ਗੱਲ ਦਾ ਕਿ ਵੀ ਅਕਾਲੀ ਦਲ ਨੇ ਤਾਂ ਕਦੀ ਵੀ ਵੰਡ ਨੂੰ ਨਹੀਂ ਮੰਨਿਆ ਇਸ ਤੋਂ ਇਲਾਵਾ ਅੱਗੇ ਵੀ 2-3 ਮਤੇ ਪਾਏ ਆ ਠੀਕ ਹੈ ਜੀ ਇਹ ਕਿਸ ਕਿਸ ਰਾਜ ਨੂੰ ਕਿੰਨਾ ਪਾਣੀ ਦਿੱਤਾ ਜਾਵੇਗਾ 1981 ਦੀ ਸੰਧੀ ਵਿੱਚ ਲਿਖਿਆ ਗਿਆ ਹੈ BBMB ਕੋਲ ਇਸ ਨੂੰ ਬਦਲਣ ਦਾ ਕੋਈ ਹੱਕ ਨਹੀਂ ਜੇਕਰ BBMB ਮੀਟਿੰਗ ਕਰਕੇ ਇਸ ਦੇ ਰਾਜ ਦੇ ਹੱਕ ਦਾ ਪਾਣੀ ਦੂਜੇ ਰਾਜ ਨੂੰ ਦੇਣ ਦਾ ਫੈਸਲਾ ਕਰਦਾ ਹੈ ਤਾਂ BBMB ਦਾ ਇਹ ਫੈਸਲਾ ਗੈਰਕਾਨੂੰਨੀ ਗੈਸਾਂ ਦਾਅਨੇ ਖੋਵੇਗਾ BBMB ਇਸ ਤਰ੍ਹਾਂ ਗੈਰਕਾਨੂੰਨੀ ਫੈਸਲੇ ਲੈਂਡ ਤੋਂ ਗ੍ਰੇਸ਼ ਕਰੇਗੀ ਠੀਕ ਹੈ ਤਾਂ ਮਤਲਬ ਤੁਸੀਂ 1981 ਦੀ ਵੰਡ ਨੂੰ ਮੰਨ ਗਏ ਠੀਕ ਆ ਪ੍ਰਿੰਸੀਪਲੀ ਮੰਨ ਗਏ ਤੇ ਸਾਰਾ ਵਿਧਾਨ ਸਭਾ ਸਾਰੇ ਦੇ ਸਾਰੇ ਮੰਨ ਗਏ ਤੁਸੀਂ ਕੋਈ ਤਾਂ ਬੋਲਦਾ ਉੱਠ ਕੇ ਕਿ ਭਾਈ ਅਸੀਂ ਤਾਂ ਇਹ ਸਵੰਦ ਨੂੰ ਵੀ ਨਹੀਂ ਮੰਨਦੇ ਤੁਸੀਂ ਬੀਬੀਐਮਬੀ ਦਾ ਕੰਟਰੋਲ ਪੰਜਾਬ ਨੂੰ ਦਿੱਤਾ ਜਾਵੇ ਸਿੰਪਲ ਮਤੇ ਹੋਣੇ ਚਾਹੀਦੇ ਸੀ ਤੁਹਾਡੇ ਵੱਡੀ ਗੱਲ ਆ ਕਿ 7ਵਾਂ ਮਤਾ ਜਿਹਦੇ ਉੱਤੇ ਇਹ ਕਿਹਾ ਜਾਂਦਾ ਹੈ ਕਿ ਬਈ ਬਹੁਤ ਵੱਡੀ ਗੱਲ ਕਰਤੀ ਪੰਜਾਬ ਸਰਕਾਰ ਨੇ ਬਹੁਤ ਵੱਡਾ ਕਰਤਾ ਕੰਮ ਕਿ ਡੈਮ ਸੇਫਟੀ ਐਕਟ ਖਤਮ ਕਰਵਾਤਾ ਇਹਨੂੰ ਤੁਰੰਤ ਰੱਦ ਕੀਤਾ ਜਾਵੇ ਪਹਿਲੀ ਗੱਲ ਤਾਂ ਕੇਂਦਰੀ ਕਾਨੂੰਨ ਆ ਤੁਹਾਡੇ ਮਤਿਆਂ ਨਾਲ ਇਹ ਰੱਦ ਨਹੀਂ ਹੋਣਾ ਪਰ ਉਦੋਂ ਵੀ ਵੱਡੀ ਗੱਲ ਕਿ ਜੇਪ ਕੇ ਮੰਨ ਲਓ ਕਿ ਡੇਮਸ ਡੈਮ ਸੇਫਟੀ ਐਕਟ ਰੱਦ ਵੀ ਹੋ ਜੇ ਤਾਂ ਪੰਜਾਬ ਨੂੰ ਉਹਦਾ ਕੀ ਫਾਇਦਾ ਭਾਈ ਅਰਟਿਕ 1968 ਜਿਹੜਾ ਪੁਨਰਗਠਨ ਐਕਟ ਬਣਿਆ ਸੀ ਪੰਜਾਬ ਦਾ ਉਹਦੇ ਵਿੱਚ 78 79 80 ਚ ਸਾਡੇ ਕੋਲੇ ਤਾਂ ਨਾ ਸਾਡੇ ਕੋਈ ਡੈਮ ਹੈਗੇ ਆ ਨਾ ਸਾਡੇ ਕੋਲੇ ਕੋਈ ਸਾਡੇ ਹੈਡਵਰਕਸ ਹੈਗੇ ਆ ਸਾਰੇ ਦੇ ਸਾਰੇ ਤਾਂ ਕੇਂਦਰ ਕੋਲੇ ਆ ਕੋਈ ਵੀ ਜਿਹੜਾ ਹਰੀਕੇ ਦਾ ਕਰਾਸ ਕਰਦਾ ਬਰਾਜ ਹੈ ਉਹ 2021 ਤੋਂ ਪਹਿਲਾਂ ਵੀ ਟੱਪਦਾ ਹੋਊਗਾ ਤੁਹਾਨੂੰ ਯਾਦ ਹੋਊਗਾ ਤੁਸੀਂ ਵੇਖ ਲਿਓ ਤੇ ਜਾਂ ਆਈਟੀਬੀਪੀ ਦੀ ਕੰਪਨੀ ਲੱਗੀ ਹੁੰਦੀ ਆ ਜਾਂ ਸੀਆਰਪੀ ਲੱਗੀ ਹੁੰਦੀ ਆ ਉਹ ਆਪਣੇ ਹੱਥ 'ਚ ਨਹੀਂ ਹੁੰਦਾ ਇਹ ਮੂਰਖ ਬਣਾ ਰੇ ਆ ਸਾਰੇ ਹਰਾਨੀ ਦੀ ਗੱਲ ਹੈ ਕਿ ਇਹਨਾਂ ਨੇ ਐਡਾ ਵੱਡਾ ਮੂਰਖਤਾ ਐਡਾ ਵੱਡੀ ਰੋਲਾ ਪਾਇਆ ਕਿ ਅਸੀਂ ਵਿਚਾਰੇ ਆਂ ਸਾਰੇ ਦੇ ਸਾਰੇ ਆਪਣੇ ਜਿਹੜੇ ਵਿਧਾਨ ਸਭਾ ਦੇ ਵਿੱਚ ਸੀਗੇ ਸਾਰੇ ਦੇ ਸਾਰੇ ਪੰਜਾਬ ਦੇ ਪਾਣੀ ਦੀ ਵੰਡ ਮੰਨ ਕੇ ਆਏ ਆ ਸਾਰੇ ਦੇ ਸਾਰੇ ਨਵੀਆਂ ਸੰਧੀਆਂ ਦੀ ਗੱਲ ਕਰਕੇ ਆਏ ਆ ਸਾਰੇ ਦੇ ਸਾਰੇ ਇਹ ਮੰਨ ਕੇ ਆਏ ਆ ਕਿ 1981 ਵਾਲੀ ਵੰਡ ਸਹੀ ਸੀ ਤੇ ਹੁਣ ਦੁਬਾਰਾ ਵੰਡ ਲਓ ਸੋ ਇੱਕ ਤਰ੍ਹਾਂ ਇਹ ਆ ਕਿ ਵੀ ਤੁਸੀਂ ਉਹ ਕੰਮ ਕਰਕੇ ਆਏ ਹੋ ਜਿਹੜਾ ਲੌਂਗੋ ਵਾਲਾ ਦੇ ਸਮਝੌਤੇ ਦੇ ਵਿੱਚ ਉਹ ਵੀ ਨਹੀਂ ਇੰਨਾ ਤਾਂ ਮੰਨ ਕੇ ਆਇਆ ਸੀਗਾ ਤੇ ਉਹ ਉਹਨੇ ਵੀ ਇਹ ਕਿਹਾ ਸੀਗਾ ਵੀ ਜਿੰਨਾ ਫਲੋ ਹੁੰਦਾ ਉਹਨੂੰ ਵੇਖ ਲੈਣੇ ਆ ਆਪਾਂ ਤੇ ਉਹ ਵੀ ਨਹੀਂ ਇਹ ਮੰਨ ਕੇ ਆਇਆ ਸੀ ਉਹਨੇ ਕੀ ਕੀਮਤ ਦਿੱਤੀ ਤੁਹਾਨੂੰ ਪਤਾ ਹੀ ਆ ਤੇ ਤੁਸੀਂ ਸਾਰੇ ਦੇ ਸਾਰੇ ਇਹ ਧਰੋ ਕਮਾ ਕੇ ਆਏ ਹੋ ਪੰਜਾਬ ਨੂੰ ਤੇ ਆ ਬਾਹਰ ਆ ਕੇ ਲੋਕਾਂ ਨੂੰ ਇਹ ਕਹਿ ਰਹੇ ਹੋ ਕਿ ਅਸੀਂ ਬਹੁਤ ਰਾਖੇ ਆ ਪੰਜਾਬ ਦੇ ਕਿਸ ਗੱਲੋਂ ਭਾਈ ਰਾਖਿਓ ਤੁਸੀਂ ਤੁਸੀਂ ਮਤੇ ਕਿਹੜੇ ਪਾਸ ਕਰਕੇ ਆਏ ਹੋ ਇਹ ਤਾਂ ਵੇਖੋ ਇਹ ਮਤਿਆਂ ਨੂੰ ਪੜੋ ਭਰਾਵੋ ਇਹਨਾਂ ਨੂੰ ਸਮਝੋ ਇਹ ਜੋ ਬੋਲੇ ਆ ਸਾਰੀਆਂ ਉਹਨਾਂ ਸਪੀਚਾਂ 'ਤੇ ਧਿਆਨ ਨਾ ਦਿਓ ਉਹ ਸਪੀਚਾਂ ਇਹਨਾਂ ਨੇ ਕੋਈ ਹੋਰ ਕੀਤੀਆਂ ਤੇ ਮਤੇ ਇਹਨਾਂ ਨੇ ਜਿਹੜੇ ਪਾਸ ਕੀਤੇ ਉਹ ਬਿਲਕੁਲ ਹੀ ਉਹਦੇ ਵਿਰੋਧ ਚ ਕੀਤੇ ਹੈਗੇ ਵੈਗਰੂਜੀ ਦਾ ਖਾਲਸਾ ਵੈਗਰੂਜੀ ਕੀਫਤ